ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਸਾਨੂੰ ਰਿਸ਼ਤੇਦਾਰੀ ਦੇ ਵਿੱਚੋਂ ਗਿਫਟ ਆਈ ਆ, ਰਿਸ਼ਤੇਦਾਰੀ ਦੇ ਵਿੱਚੋਂ ਬੱਚਾ ਹੋਇਆ ਸੀਗਾ ਤੇ ਉਹਨਾਂ ਨੇ ਸਾਨੂੰ ਕੀ ਭੇਜਿਆ, ਜਿਵੇਂ ਆਪਣੇ ਡੱਬੇ ਭੇਜਦੇ ਹੁੰਦੇ ਨੇ ਨਾ ਮਠਿਆਈ ਵਗੈਰਾ ਦੇ, ਐ ਲਾ ਲਓ ਵੀ ਇੱਕ ਟੌਫੀ ਵਾਂਗੂ ਭੇਜਿਆ, ਬਹੁਤ ਵੱਡੀ ਟੌਫੀ ਭੇਜੀ ਆ, ਐ ਲਾ ਲਓ। ਤੁਹਾਨੂੰ ਦਿਖਾਉਣੇ ਆ। ਤੇ ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ, ਵਧੀਆ ਲੱਗੀ ਵੀਡੀਓ ਲਾਈਕ ਵੀ ਕਰਿਓ। ਚਲੋ ਜੀ, ਮੈਂ ਤੁਹਾਨੂੰ ਦਿਖਾਉਣਾ ਵੀ ਕੀ ਗਿਫਟ ਆਈ ਆਪਾਂ ਨੂੰ, ਵੀਡੀਓ ਨਾਲ ਬਣੇ ਰਹੋ। ਆਹ ਦੇਖੋ ਜੀ, ਆਹ ਗਿਫਟ ਆ ਇਹ। ਦੇਖੋ, ਦੇਖਣ ਨੂੰ ਲੱਗ ਰਹੀ ਹੈ ਨਾ ਟੋ ਵੀ ਜਿਵੇਂ ਵੱਡੀ ਟੌਫੀ ਹੁੰਦੀ ਆ ਨਾ, ਆਹ ਦੇਖੋ। ਤੇ ਅਮਨ ਤੁਹਾਨੂੰ ਹੁਣ ਖੋਲ ਕੇ ਦਿਖਾਉਣਗੇ ਵੀ ਇਹਦੇ 'ਚ ਕੀ ਆਇਆ। ਪੈਕਿੰਗ ਦੇਖੋਗੇ ਨਾ ਕਿੰਨੀ ਤਕੜੀ ਕਰੀ ਹੋਈ ਆ। ਪਹਿਲਾਂ ਲੱਡੂਆਂ ਦੇ, ਗੁਲਾਬ ਜਾਮਨਾਂ ਦੇ ਡੱਬੇ ਆਉਂਦੇ ਹੁੰਦੇ ਸੀਗੇ, ਹੁਣ ਦੇਖ ਲਓ ਅੱਜ ਕੱਲ੍ਹ ਨਵੀਆਂ ਚੀਜ਼ਾਂ ਦੇਣ ਲੱਗ ਗਏ। ਇਹ ਕੀ ਆ? ਉਹਨਾਂ ਉਹਨਾਂ ਦੇ ਨਾਂ ਲਿਖੇ ਹੋਏ ਨੇ ਮੰਮੀ ਡੈਡੀ ਦੇ ਨਾ।
ਸਾਰਿਆਂ ਨੂੰ
ਓਕੇ, ਇਹ ਨਾਂ ਪਾਏ ਹੋਏ ਨੇ ਬੱਚੇ ਦਾ ਵਿੱਚ, ਮੰਮੀ ਡੈਡੀ ਦਾ, ਦਾਦਾ ਦਾਦੀ ਦਾ।
ਗਿਫਟ।
ਦੇਖੋ ਨਾ ਕੀ ਚੀਜ਼ ਬਣਾ ਕੇ ਭੇਜੀ ਆ। ਇਹ ਸਾਰੀ ਰਿਸ਼ਤੇਦਾਰੀਆਂ ਦੇ ਵਿੱਚ ਦਿੱਤੀਆਂ ਨੇ ਵਿੱਚ, ਨਾਲੇ ਵਧੀਆ ਉਹ ਮੈਨੂੰ ਲੱਗਦਾ ਸ਼ਾਇਦ ਭਾਂਡਾ ਕੰਚ ਦਾ, ਬੜਾ ਸਿਰਾ ਚੀਜ਼ ਆ। ਆਹ ਦੇਖੋ, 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 ਬਹੁਤ ਹੈਵੀ ਕੰਚ ਦਾ ਭਾਂਡਾ ਇਹ, ਪੂਰਾ ਹੈਵੀ, ਪੂਰਾ ਹੈਵੀ ਭਾਂਡਾ, ਨਾਲੇ ਆਪਣੇ ਵਧੀਆ ਕੰਮ ਆਊਗਾ।
ਖੋਲ ਨਾ, ਭਾਂਡਾ ਨਾ ਦਿਓ।
ਤੁਹਾਨੂੰ ਦਿਖਾ ਦਿਖਾਉਣੇ ਕੀ ਆ। ਤੇ ਆਹ ਲਓ ਜੀ, ਦੇਖੋ, ਇਹ ਪੰਜੀਰੀ ਆਈ ਆ ਆਪਾਂ ਨੂੰ, ਬਹੁਤ ਪਿਓਰ ਪੰਜੀਰੀ ਆ, ਵਧੀਆ ਘਿਓ ਘੂ ਪਾ ਕੇ ਬਣਾਈ ਹੋਈ ਆ। ਤੇ ਲਾ ਲਓ ਹਿਸਾਬ ਵੀ ਹਾਂ ਕਿਲੋ ਕਿਲੋ ਤਾਂ ਹੋਊਗੀ, ਪਰ ਆਪਣਾ ਲੱਡੂ ਗੁਲਾਬ ਜਾਮਣਾ ਤੋਂ ਬਹੁਤ ਵਧੀਆ ਚੀਜ਼ ਭੇਜੀ ਆ।
ਬੀਬੀ ਤਾਂ ਕਾਜੂ ਕੱਢ ਕੇ ਖਾ ਗਈ।
ਐ ਲਾ ਲਓ ਵੀ ਵੈਸੇ ਵਧੀਆ ਤਰੀਕਾ ਨਾ ਜੇ ਆਪਾਂ ਨੇ ਆਪਣੀ ਖੁਸ਼ੀ ਜ਼ਾਹਰ ਕਰਨੀ ਹੋਵੇ ਨਾ, ਕਿਸੇ ਨਾਲ ਸਾਂਝੀ ਕਰਨੀ ਹੋਵੇ, ਬੱਚਾ ਹੋਵੇ ਜਾਂ ਹੈ ਨਾ। ਆਹ ਦੇਖੋ ਕਿੰਨਾ ਸੋਹਣਾ ਭਾਂਡਾ, ਨਾਲ ਕੰਚ ਦਾ ਭਾਂਡਾ ਆਪਣੇ।
ਭਾਂਡਾ ਹੀ ਵਾਲਾ ਸੋਹਣਾ।
ਐ ਲਾ ਲਓ ਵੀ ਜਿਵੇਂ ਹੁਣ ਆਪਾਂ ਨੂੰ ਲੱਡੂਆਂ ਦਾ ਡੱਬਾ ਆਉਂਦਾ ਹੁੰਦਾ ਨਾ, ਉਹ ਡੱਬੇ ਨੂੰ ਤਾਂ ਆਪਾਂ ਇੰਨਾ ਯੂਜ਼ ਕਰ ਨਹੀਂ ਸਕਦੇ, ਜਾਂ ਕਦੇ ਕਿਸੇ ਨੂੰ ਕੋਈ ਮਠਿਆਈ ਪਾ ਕੇ ਦੇਣੀ ਹੋਵੇ, ਇਹਨੂੰ ਆਪਾਂ ਦੇਖ ਲਓ ਬਾਅਦ ਦੇ ਵਿੱਚ ਵੀ ਹੈ ਨਾ, ਆਪਣੇ ਘਰ ਦੇ ਵਿੱਚ ਕਿੰਨਾ ਵਧੀਆ ਕੰਮ ਆਊਗਾ ਇਹ। ਆਹ ਢੱਕਣੀ ਦੇਖ ਲਓ ਤੁਸੀਂ ਨਾ ਕਿੰਨਾ ਵਧੀਆ।
ਖੋਲਦਾ ਨਹੀਂ,
ਖੋਲੀ ਨਾ, ਮੈਂ ਦਿਖਾਉਣਾ, ਖੋਲ ਕੇ ਦਿਓ।
ਐ ਫੜੇ ਬਿਨਾਂ ਨਹੀਂ ਖੁੱਲਦਾ।
ਆਹ ਘੁਮਾ ਕੇ ਖੁੱਲਦਾ। ਆਹ ਦੇਖੋ,
ਪਲਾਸ ਆ ਲੱਗਿਆ ਹੋਇਆ ਪੂਰਾ ਬੰਦ।
ਆਹ ਦੇਖੋ, ਇਹਦੇ ਆਹ ਲੌਕ ਟਾਈਪ ਲੱਗਿਆ ਹੋਇਆ, ਹਾਂ ਪਲਾਸਟਿਕ ਲੱਗੀ ਹੋਈ ਆ, ਜਦੋਂ ਉਹਨੂੰ ਘੁਮਾ ਘੁਮਾ ਕੇ ਨਾ,
ਪਲਾਸਟਿਕ ਲੱਗੀ, ਪਲਾਸਟਿਕ ਨਹੀਂ, ਰਾਵੜ ਜਿਵੇਂ ਆਪਣੇ ਟਿਫਨਾਂ ਦੇ ਲੱਗੀ ਹੁੰਦੀ ਆ।
ਹਾਂ ਪੂਰਾ ਵਧੀਆ ਲੌਕ ਲੱਗ ਜਾਂਦਾ। ਆਹ ਦੇਖੋ ਤੁਸੀਂ ਕਿੰਨਾ ਵਧੀਆ ਮਜ਼ਬੂਤ ਆ। ਬਾਕੀ ਕੰਚ ਵੀ ਦੇਖੋ ਨਾ ਇੰਨਾ ਮੋਟਾ। ਇਹ ਆਹ ਦੇਖੋ ਜ ਹਾਂ ਪੂਰਾ ਵਧੀਆ ਸਿਰੇ ਦਾ ਵਰਤਮਾਨ ਆ, ਵਧੀਆ ਕਾਜੂ ਕਾਜੂ ਕੂਜੂ ਬਦਾਮ ਬਦੂਮ ਪੂਰੇ ਸਿਰਾ ਚੀਜ਼ ਆ, ਵਧੀਆ ਬਣਾਈ ਹੋਈ ਆ ਪੂਰੀ।
ਵਧੀਆ ਵਰਤਮਾਨ ਆ, ਜਿਵੇਂ ਆਪਣਾ ਵਰਤਮਾਨ ਹੁੰਦਾ।
ਇਹ ਆ ਮੈਨੂੰ ਲੱਗਦਾ ਹਲਵਾਈ ਤੋਂ ਬਣਵਾਈ ਹੋਊਗੀ ਨਾ ਸ਼ਾਇਦ।
ਜਾਂ ਘਰੇ ਆਪਦੇ ਖੁਦ ਤਿਆਰ ਕੀਤੀ ਹੋਊ।
ਹਾਂ, ਨਾ ਹਲਵਾਈ ਤੋਂ ਬਣਵਾਈ ਹੋਊਗੀ।
ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਹਾਂ ਵੀ ਗਿਫਟ ਕਿੱਦਾਂ ਦੀ ਲੱਗੂਗੀ।
ਐਨੀ ਤਾਂ ਫਿਰ ਸਾਰੀਆਂ ਰਿਸ਼ਤੇਦਾਰੀਆਂ 'ਚ ਵੀ ਗਈ ਹੋਊ।
ਤੇ ਦੇਖੋ ਖੁੱਲੀ ਬਣਵਾਈ ਹੋਊਗੀ ਨਾ, ਸਾਰੇ ਰਿਸ਼ਤੇਦਾਰਾਂ ਦੇ ਵਿੱਚ ਦਿੱਤੀ ਹੈ। ਜੇ ਆਪਾਂ ਇਹਨੂੰ ਕਿਲੋ ਵੀ ਮੰਨ ਕੇ ਚੱਲਦੇ ਹਾਂ ਵੀ ਕਿਲੋ ਹੋਊਗੀ, ਹਨਾ।
ਹੂੰ।
ਕਮੈਂਟ ਕਰਕੇ ਦੱਸਿਓ ਤੁਸੀਂ ਵੀ ਸਾਡੀ ਵੱਡੀ ਸਾਰੀ ਟੌਫੀ ਤੁਹਾਨੂੰ ਕਿੱਦਾਂ ਦੀ ਲੱਗੀ, ਗਿਫਟ ਸੋਹਣਾ ਲੱਗਿਆ। ਤੇ ਨਵੇਂ ਭੈਣ ਭਰਾ ਜੁੜਦੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਹਾਂ, ਉਹ ਕਢਾਈ ਸਿਲਾਈ ਵਾਲੇ ਤਾਂ ਆਪਾਂ ਵੀਡੀਓ ਪਾਉਣੇ ਆ ਨਾ, ਇਹ ਨਵੀਂ ਚੀਜ਼ ਆਈ ਸੀ, ਸਾਨੂੰ ਲੱਗਿਆ ਵੀ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ। ਤੁਸੀਂ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਚਲੋ ਕੋਈ ਅਗਲੀ ਵੀਡੀਓ ਲੈ ਕੇ ਆਪਾਂ ਕਢਾਈ ਵਾਲੀ ਹੈ ਨਾ ਤੁਹਾਡੇ ਨਾਲ ਮਿਲਾਂਗੇ।
ਲੈ ਕੇ ਪਰ ਅਸੀਂ ਇਹ ਆਪ ਸਾਨੂੰ ਦੇਣੀ ਪਿੰਡ ਫੜਾ ਗਏ।
ਹਾਂ, ਪਰ ਸਾਨੂੰ ਲੈ ਕੇ ਇਹ ਆਪ ਆਉਣਾ ਪਿਆ, ਅਰਮਾਨ ਦੇ ਅਮਨ ਦੇ ਪੇਕੇ ਪਿੰਡ ਦੇ ਗਏ ਸੀ ਉਹ, ਉੱਥੋਂ ਲੈ ਕੇ ਆਇਆ। ਚਲੋ ਜੀ, ਅਗਲੀ ਵੀਡੀਓ ਲੈ ਕੇ ਤੁਹਾਨੂੰ ਮਿਲਾਂਗੇ ਆਪਾਂ। ਕੋਈ ਗਲਤੀ ਹੋ ਗਈ ਤਾਂ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।